ਰੋਸ ਮਾਰਚ ਕਿਹਦੇ ਲਈ ਕਰਿਆ ਕਿ ਨਿਰਾ ਕੈਂਸਰ, ਨਿਰੇ ਕਾਲੇ ਪੀਲੀਏ, ਨਿਰੀਆਂ ਭਿਆਨਕ ਬਿਮਾਰੀਆਂ, ਚਮੜੀ ਦੇ ਰੋਗ ਇਸ ਬੁੱਢੇ ਨਾਲੇ ਰਾਹੀਂ ਤੁਹਾਡੇ ਅੰਦਰ ਜਾ ਰਹੇ ਨੇ। ਇਹ ਬੁੱਢਾ ਨਾਲਾ ਸਤਲੁਜ ਦੇ ਵਿੱਚ ਪੈਂਦਾ ਤੇ ਸਤਲੁਜ ਦੇ ਵਿੱਚ ਜਾ ਕੇ ਜਿਹੜਾ ਉਹ ਸਤਲੁਜ ਨਹਿਰਾਂ ਰਾਹੀਂ, ਸੂਇਆਂ ਰਾਹੀਂ ਤੇ ਵਾਟਰ ਬਾਕਸਾਂ ਰਾਹੀਂ ਤੁਹਾਡੀਆਂ ਡੱਗੀਆਂ ਦੇ ਵਿੱਚ ਜਾਂਦਾ ਤੇ ਉਸ ਤੋਂ ਬਾਅਦ ਅਸੀਂ ਉਹ ਪੀਂਦੇ ਆ ਤੇ ਸਾਨੂੰ ਕੈਂਸਰ ਹੋ ਰਹੇ ਨੇ। ਮੈਂ ਦਿਖਾਦਾ ਤੁਹਾਨੂੰ, ਆਹ ਪਾਣੀ ਦੇਖ ਲਓ ਕਿਸ ਤਰ੍ਹਾਂ ਦਾ। ਇਹ ਜਿਹੜਾ ਪੰਦਰਾਂ ਤਰੀਕ ਨੂੰ ਬੰਨ ਮਾਰਨਾ ਹੈ, ਬਾਈ ਲੱਖਾ ਸਿੰਘ ਸਿਧਾਣਾ ਨੇ ਜੋ ਕਿਹਾ ਕਿ ਆਪਾਂ ਪੰਦਰਾਂ ਤਰੀਕ ਨੂੰ ਬੰਨ ਮਾਰਾਂਗੇ, ਆਰ ਪਾਰ ਦੀ ਲੜਾਈ ਲੜਾਂਗੇ। ਇਹ ਸੱਚਮੁੱਚ ਹੀ ਯਾਰ ਆਰ ਪਾਰ ਦੀ ਲੜਾਈ ਲੜਨ ਵਾਲੀ ਕੰਮ ਹੈ। ਜੇ ਤੁਸੀਂ ਆਹ ਕੈਮੀਕਲ ਪੀਓਗੇ ਤਾਂ ਮਰੋਗੇ। ਆ ਇਤੋਂ ਐ ਲਾ ਲਓ ਵੀ ਜਿਹੜਾ ਕਾਲਾ ਤੇਲ ਹੁੰਦਾ ਉਹ ਉਹ ਤੋਂ ਵੀ ਇਹ ਜ਼ਿਆਦਾ ਕਿਤੇ ਕਾਲਾ। ਇਹ ਜਿਹੜਾ ਪਾਣੀ ਆ ਰਿਹਾ ਹੈ, ਕੈਮੀਕਲ ਇਹਦੇ ਵਿੱਚ ਉਬਲਦੇ ਆ, ਕੈਮੀਕਲ ਉਬਲਦੇ ਆ, ਉਬਾਲੇ ਮਾਰਦੇ ਆ। ਪੰਜਾਬੀਓ, ਘਰਾਂ 'ਚ ਮਰਨਾ ਮਨਜ਼ੂਰ ਹੈ ਬਿਮਾਰੀਆਂ ਦੇ ਨਾਲ, ਜਾਂ ਫਿਰ ਲੜ ਕੇ ਮਰਨਾ ਮਨਜ਼ੂਰ ਹੈ ਪੰਜਾਬ ਲਈ, ਸਾਡੇ ਹੱਕਾਂ ਲਈ, ਸਾਡੇ ਪਾਣੀਆਂ ਲਈ। ਜੇ ਇਹ ਪਾਣੀ ਇਸੇ ਤਰ੍ਹਾਂ ਚੱਲਦੇ ਰਹੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਬਹੁਤ ਜਲਦੀ ਖਤਮ ਹੋ ਜਾਊਗਾ। ਸਾਡੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ ਨੇ, ਸਾਨੂੰ ਬੜੇ ਭੈੜੇ ਤਰੀਕੇ ਨਾਲ ਮਾਰਿਆ ਜਾ ਰਿਹਾ ਹੈ। ਡਾਈਂਗ ਫੈਕਟਰੀਆਂ, ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ ਨੇ, ਉਹ ਨਿਰੇ ਕੈਮੀਕਲ ਇਸ ਨਾਲੇ 'ਚ ਪਾ ਕੇ ਸਿੱਧਾ ਸਤਲੁਜ ਦੇ ਵਿੱਚ ਪਾਇਆ ਜਾ ਰਿਹਾ ਹੈ। ਅਸੀਂ ਘਰਾਂ ਦੇ ਵਿੱਚ ਬਿਮਾਰੀਆਂ ਨਾਲ ਹੀ ਮਰ ਜਾਂਗੇ ਪੰਜਾਬੀਓ, ਜੇ ਨਾ ਉੱਠੇ, ਜੇ ਨਾ ਜਾਗੇ। ਇਹ ਲੜਾਈ ਇਕੱਲੇ ਲੱਖੇ ਦੀ ਨਹੀਂ ਹੈ, ਇਹ ਲੜਾਈ ਕਿਸੇ ਜਥੇਬੰਦੀ ਦੀ ਨਹੀਂ ਹੈ, ਇਹ ਲੜਾਈ ਘਰ ਘਰ ਦੀ ਹੈ, ਇਹ ਲੜਾਈ ਭਿਆਨਕ ਬਿਮਾਰੀਆਂ ਦੀ ਹੈ। ਜੇ ਤੁਸੀਂ ਬਿਮਾਰੀਆਂ ਤੋਂ ਰਹਿਤ ਹੋਣਾ ਤਾਂ ਇਹਨੂੰ ਬੰਨ ਮਾਰਨਾ ਪੈਣਾ ਤੇ ਬੰਨ ਮਾਰ ਕੇ ਇਹਨੂੰ ਰੋਕਣਾ ਪੈਣਾ, ਨਹੀਂ ਫਿਰ ਪੰਜਾਬ ਬਹੁਤ ਜਲਦੀ ਖਤਮ ਹੋ ਜਾਊਗਾ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਏਦੂ ਭਿਆਨਕ ਮੈਂ ਕਾਲਾ ਪਾਣੀ ਆਪਣੀ ਉਮਰ ਦੇ ਵਿੱਚ ਕਦੇ ਦੇਖੀ ਨਹੀਂ। ਇੰਨਾ ਇਹ ਮਾੜਾ ਪਾਣੀ ਆ, ਇੰਨੇ ਇਹਦੇ ਵਿੱਚ ਕੈਮੀਕਲ ਨੇ। ਆ ਦੂਸਰੇ ਪਾਸੇ ਦੇਖ ਲਓ ਕਿ ਜਿਹੜੇ ਦਰਖਤਾਂ ਦੇ ਨਾਲ ਇਹ ਪਾਣੀ ਲੱਗ ਗਿਆ, ਉਹ ਦਰਖਤ ਕਾਲੇ ਹੋ ਗਏ, ਉਹ ਦਰਖਤਾਂ ਦੀਆਂ ਜੜ੍ਹਾਂ ਹੀ ਗਲ ਗਈਆਂ। ਤੁਸੀਂ ਲਾ ਲਓ ਵੀ ਤੁਹਾਡੇ ਅੰਦਰ ਜਾ ਕੇ ਇਹ ਇਹ ਪਾਣੀ ਕੀ ਕੁਛ ਕਰਦਾ। ਉਹ ਕੈਮੀਕਲ ਦਿਖਾ ਇੱਧਰ, ਉਹ ਕੈਮੀਕਲ ਉਬਲਦੇ ਦੇਖੋ, ਉਹ ਕੈਮੀਕਲ ਉਬਲ ਰਹੇ ਨੇ ਪੰਜਾਬੀਓ, ਇਹ ਕੈਮੀਕਲ ਉਬਲ ਰਹੇ ਨੇ। ਓਏ ਜਾਗੋ, ਉੱਠੋ। ਵੱਡੇ ਇਕੱਠ ਦੇ ਨਾਲ ਤੁਹਾਨੂੰ ਬਾਈ ਲੁਧਿਆਣੇ ਆਉਣਾ ਪੈਣਾ ਤੇ ਇਸ ਗੰਦੇ ਨਾਲੇ ਨੂੰ ਬੰਨ ਮਾਰਨਾ ਪੈਣਾ, ਨਹੀਂ ਫਿਰ ਤੁਹਾਡਾ ਖਾਤਮਾ ਤੈਅ ਹੈ। ਨਹੀਂ ਤੁਹਾਨੂੰ ਬਚਾਉਣ ਵਾਲਾ ਕੋਈ ਜੰਮੇ ਹੀ ਨਹੀਂ। ਜੇ ਇੰਨੇ ਕੈਮੀਕਲ ਸਾਡੇ ਸਰੀਰਾਂ 'ਚ ਜਾਣਗੇ ਤੇ ਅਸੀਂ ਮਰਾਂਗੇ ਤੇ ਫਿਰ ਸਾਡਾ ਕੋਈ ਇਲਾਜ ਹੀ ਨਹੀਂ। ਬਿਮਾਰੀਆਂ ਨਾਲ ਨਾ ਮਰੋ ਪੰਜਾਬੀ, ਓਏ ਲੜ ਕੇ ਮਰ ਜਾਓ, ਓਏ ਲੜ ਲਓ ਪੰਜਾਬ ਲਈ, ਓਏ ਲੜ ਲਓ ਆਪਣੇ ਹੱਕਾਂ ਦੇ ਲਈ।
ਲੜ ਲੋ ਆ ਪਾਣੀਆਂ ਦੇ ਲਈ। ਇਹ ਕਾਲੇ ਪਾਣੀਆਂ ਦੀ ਲੜਾਈ ਹੈ। ਇਹ ਵਾਰ-ਵਾਰ ਮੁੱਦੇ ਨਹੀਂ ਉੱਠਦੇ ਹੁੰਦੇ, ਵਾਰ-ਵਾਰ ਲੋਕ ਇਕੱਠੇ ਨਹੀਂ ਹੁੰਦੇ ਹੁੰਦੇ। ਓਏ ਇਸ ਵਾਰ ਜੇ ਲੱਗੇ ਹੋ ਤਾਂ ਆਰ ਪਾਰ ਦੀ ਲੜਾਈ ਲੜਿਓ। ਇਸ ਵਾਰ ਆਰ ਪਾਰ ਦੀ ਲੜਾਈ ਲੜਨੀ ਪੈਣੀ ਹੈ। ਬੰਨ ਮਾਰਾਂਗੇ ਪੰਦਰਾਂ ਤਰੀਕ ਨੂੰ, ਆ ਜਿਓ ਵੱਡੀ ਗਿਣਤੀ 'ਚ ਆਪੋ ਆਪਣੇ ਸਾਧਨ ਲੈ ਕੇ। ਇਹ ਨਾ ਸੋਚਿਓ ਕਿ ਸਾਡੇ ਉੱਥੇ ਟਰੈਕਟਰ ਚਲੇ ਜਾਣਗੇ ਜੀ, ਪਰਚੇ ਪੈ ਜਾਣਗੇ। ਉਹ ਮੈਂ ਕਹਾਂ, ਜਦੋਂ ਤੁਸੀਂ ਜ਼ਿੰਦਗੀ 'ਚੋਂ ਚਲੇ ਗਏ, ਪਿੱਛੇ ਸਾਧਨਾਂ ਤੋਂ ਕੀ ਕਰਾਉਂਗੇ? ਜਦੋਂ ਘਰ ਦੇ ਵਿੱਚ ਕੋਈ ਜੀ ਨਾ ਰਿਹਾ, ਪਿੱਛੇ ਸਾਧਨਾਂ ਤੋਂ ਕੀ ਕਰਾਉਂਗੇ ਬਾਈ? ਇਸ ਕਰਕੇ ਇਹ ਲੜਾਈ ਵੱਡੀ ਹੈ ਭਰਾਵੋ, ਪੰਦਰਾਂ ਤਰੀਕ ਨੂੰ ਆਉਣ ਵਾਲੀ ਨੂੰ ਇਹ ਨਾਲੇ ਨੂੰ ਬੰਨ ਮਾਰਨਾ ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀਓ ਤੁਹਾਡਾ ਪਹੁੰਚਣਾ ਇੱਥੇ ਲਾਜ਼ਮੀ ਹੈ, ਜ਼ਰੂਰੀ ਹੈ। ਨਹੀਂ ਫਿਰ ਤੁਹਾਡਾ ਖਾਤਮਾ ਤੈਅ ਹੈ। ਤੁਹਾਨੂੰ ਐ ਲਾ ਲਓ ਸਰਕਾਰਾਂ ਅੰਦਰੋਂ ਅੰਦਰ ਹੀ ਮਾਰ ਰਹੀਆਂ ਨੇ ਜਾਣ ਬੁੱਝ ਕੇ। ਇਸੇ ਨਾਲੇ ਤੇ ਭਗਵੰਤ ਮਾਨ ਕਦੇ ਆ ਕੇ ਕਹਿੰਦਾ ਸੀ, ਮੈਂ ਪੰਜਾਬ ਨੂੰ ਕੈਂਸਰ ਹੋਣ ਤੋਂ ਬਚਾਊਂਗਾ, ਮੈਂ ਇਹ ਗੰਦੇ ਨਾਲੇ ਨੂੰ ਬੰਨ ਮਾਰੂੰਗਾ। ਇਹ ਕੈਂਸਰ ਦਿੱਤਾ ਜਾ ਰਿਹਾ ਹੈ ਕਾਂਗਰਸ ਦੀ ਸਰਕਾਰ ਵੱਲੋਂ, ਅਕਾਲੀਆਂ ਦੀ ਸਰਕਾਰ ਵੱਲੋਂ। ਮੈਂ ਅੱਜ ਉਸੇ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਸਿਆਂ, ਆ ਖੜਿਆ ਉਸੇ ਨਾਲੇ ਤੇ, ਤੂੰ ਭਾਵੇਂ ਅੱਜ ਮੁੱਖ ਮੰਤਰੀ ਬਣ ਗਿਆ, ਅਸੀਂ ਫੇਰ ਵੀ ਉਸੇ ਸਿਧਾਂਤਾਂ ਤੇ ਖੜੇ ਹਾਂ। ਅਸੀਂ ਅੱਜ ਵੀ ਉੱਥੇ ਹੀ ਖੜੇ ਹਾਂ ਜਿੱਥੇ ਲੜਾਈ ਅਸੀਂ ਪਹਿਲਾਂ ਲੜਦੇ ਸੀ, ਅੱਜ ਵੀ ਲੜ ਰਹੇ ਹਾਂ। ਪਰ ਤੂੰ ਬਦਲ ਗਿਆ, ਤੂੰ ਗਦਾਰੀਆਂ ਤੇ ਆ ਗਿਆ, ਤੂੰ ਪੰਜਾਬ ਨੂੰ ਮਾਰਨ ਤੇ ਲੱਗਿਆ ਹੋਇਆ। ਮਾਰ ਅੱਜ ਬੰਨ, ਅੱਜ ਤੇਰੇ ਕੋਲੇ ਪਾਵਰ ਹੈ, ਅੱਜ ਤੇਰੇ ਹੱਥ 'ਚ ਤਾਕਤ ਹੈ, ਅੱਜ ਤੂੰ ਉਹ ਡੈਂਗ ਫੈਕਟਰੀਆਂ ਬੰਦ ਕਰ ਸਕਦਾ, ਅੱਜ ਉਹ ਡੈਂਗ ਫੈਕਟਰੀਆਂ ਨੂੰ ਜੁਰਮਾਨੇ ਪਾ ਸਕਦਾ, ਜਿੰਦੇ ਲਾ ਸਕਦਾ। ਪਰ ਭਗਵੰਤ ਸਿਆਂ, ਇਹ ਤੈਨੂੰ ਸਰਾਫ ਲੈ ਕੇ ਬਹਿ ਜਾਊਗਾ ਜੇ ਤੇ ਨਾ ਇਹ ਇਹ ਪਾਣੀ ਰੋਕਿਆ ਜਿਹੜਾ ਸਾਡੇ ਘਰਾਂ ਦੇ ਵਿੱਚ ਜਾ ਰਿਹਾ, ਜਿਹੜੇ ਸਾਡੇ ਪਰਿਵਾਰ ਮਰ ਰਹੇ ਨੇ, ਸਾਡੇ ਬੱਚਿਆਂ ਨੂੰ ਕੈਂਸਰ ਹੋ ਰਹੇ ਨੇ, ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ। ਉਹ ਜੰਮਦੇ ਬੱਚੇ ਨੂੰ ਸ਼ੂਗਰ ਆ, ਉਹ ਅਬੋਹਰ ਏਰੀਏ ਦੇ ਵਿੱਚ ਵਗ ਜੀ ਭਗਵੰਤ ਸਿਆਂ, ਜੰਮਦੇ ਬੱਚੇ ਨੂੰ ਸ਼ੂਗਰ, ਕਾਲੇ ਪੀਲੀਏ, ਚਮੜੀ ਦੀਆਂ ਬਿਮਾਰੀਆਂ ਨੇ। ਅੱਜ ਰੋ ਕੇ ਗਏ ਆ ਲੋਕ ਅਬੋਹਰ ਏਰੀਏ ਦੇ ਲੋਕ ਫਾਜ਼ਿਲਕਾ ਦੇ, ਆਹ ਪਾਣੀ ਪੀਂਦੇ ਆ, ਓਏ ਆਹ ਪਾਣੀ ਪੀਂਦੇ ਆ ਪੰਜਾਬੀ, ਉਹ ਆਹ ਪਾਣੀ ਪੀਂਦੇ ਆ। ਦੇਖ ਲਓ, ਦੇਖ ਲਓ ਤਸਵੀਰਾਂ ਆਹ ਦਿਖਾ ਦਿਓ ਕਿ ਆਹ ਪਾਣੀ ਜਾਂਦਾ ਉਹ ਸਤਲੁਜ ਦੇ ਵਿੱਚ ਆਹ ਪਾਣੀ। ਬੇਨਤੀਆਂ ਨੇ ਬਾਈ।